ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਝੰਡਾ। ਆਹ ਕੀ ਹੋ ਗਿਆ, ਬੀਜੀ ਕਣਕ ਤੇ ਉੱਗਰਿਆ ਗੁੱਲੀ ਡੰਡਾ। ਬਾਈ ਜੀ, ਬੀਜੀ ਤਾਂ ਕਣਕ ਤੇ ਉੱਗਰਿਆ ਗੁੱਲੀ ਡੰਡਾ। ਆਹ ਦੇਖੋ ਬਾਈ ਜੀ ਗੁੱਲੀ ਡੰਡਾ, ਹਾਸੇ ਦਾ ਪਾਤਰ ਵੀ ਬਣਦਾ ਬਾਈ ਜੀ। ਜਦੋਂ ਆਪਾਂ ਗੁਆਂਢੀ ਆਪਾਂ ਨੂੰ ਕਹਿੰਦਾ ਵੀ ਗੁੱਲੀ ਡੰਡਾ ਕਿੱਥੇ ਵੇਚੇਗਾ ਭਾਈ, ਗੁੱਲੀ ਡੰਡੇ ਨੂੰ ਪਾਣੀ ਲਾ ਆਇਆ, ਤਾਂ ਚਿੱਤ ਜਿਹਾ ਔਖਾ ਹੁੰਦਾ ਵੀ ਬੀਜੀ ਤਾਂ ਕਣਕ ਸੀ ਅਤੇ ਇਹ ਗੁੱਲੀ ਡੰਡਾ ਪਤਾ ਨਹੀਂ ਕਿੱਧਰੋਂ ਇੰਨਾ ਇਕੱਠਾ ਹੋ ਗਿਆ। ਅਤੇ ਬਾਈ ਜੀ ਆਪਣੀਆਂ ਕੁਛ ਗਲਤੀਆਂ ਅਤੇ ਕਰਦੇ ਹਾਂ ਬਾਈ ਜੀ ਵੀਡੀਓ ਸ਼ੁਰੂ ਗੁੱਲੀ ਡੰਡੇ ਬਾਰੇ, ਕਿਉਂਕਿ ਪਿਛਲੇ ਇੱਕ ਦੋ ਸਾਲਾਂ ਤੋਂ ਆਪਾਂ ਵੀ ਤਜਰਬਾ ਕੀਤਾ, ਆਪਣੇ ਵੀ ਗੁੱਲੀ ਡੰਡਾ ਜ਼ਿਆਦਾ ਅਤੇ ਕਣਕ ਘੱਟ ਹੁੰਦੀ ਸੀ। ਪਿਛਲੇ ਸਾਲ ਨਾਲੋਂ ਐਤਕੀ ਘੱਟ ਹੈ ਅਤੇ ਅਗਾਂਹ ਨੂੰ ਆਪਾਂ ਸ਼ਾਇਦ ਗੁੱਲੀ ਡੰਡੇ ਦਾ ਖਾਤਮਾ ਕਰ ਸਕੀਏ। ਅਤੇ ਬਾਈ ਜੀ ਦੱਸਦੇ ਹਾਂ ਆਪਾਂ ਕੀ ਤਜਰਬਾ ਕਰਿਆ, ਤੁਹਾਡੇ ਨਾਲ ਕਰਦੇ ਹਾਂ ਸਾਂਝਾ। ਅਤੇ ਆਹ ਦੇਖੋ ਬਾਈ ਜੀ, ਪਹਿਲਾਂ ਤਾਂ ਕਣਕ ਦੇਖੋ ਤੁਸੀਂ, ਇੱਕ 'ਚ ਗੁੱਲੀ ਡੰਡਾ ਹੈ, ਇੱਕ 'ਚ ਨਹੀਂ, ਦੋਨੇ ਹੀ ਆਪਣੇ ਖੇਤ ਹੈ। ਤਕਰੀਬਨ ਆਪਾਂ ਅੱਸੀ ਕੁ ਪਰਸੈਂਟ ਗੁੱਲੀ ਡੰਡੇ ਤੋਂ ਜਿਹੜਾ ਵੀ ਨਿਜਾਤ ਪਾ ਲਈ। ਆਹ ਦੇਖੋ ਤੁਸੀਂ ਧਿਆਨ ਨਾਲ ਦੇਖੋ, ਵੱਟ ਦੇ ਦੋਨਾਂ ਪਾਸੇ, ਇੱਕ ਪਾਸੇ ਗੁੱਲੀ ਡੰਡਾ ਨਹੀਂ ਹੈ, ਇੱਕ ਪਾਸੇ ਪੂਰਾ ਹੀ ਹੈ। ਸਪਰੇਅ ਵੀ ਆਪਾਂ ਇੱਕੋ ਜਿਹੀ ਕੀਤੀ ਹੈ ਅਤੇ ਬਾਕੀ ਸਪਰੇਅ ਕਰਨ ਦਾ ਜਿਹੜਾ ਫਰਕ ਹੈ ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਅੱਜ, ਵੀ ਕਿਸ ਤਰ੍ਹਾਂ ਆਪਾਂ ਨੂੰ ਸਪਰੇਅ ਕਰਨੀ ਚਾਹੀਦੀ ਹੈ, ਜਾਂ ਮੇਰੇ ਤਜਰਬੇ ਮੁਤਾਬਕ, ਮੈਂ ਨਹੀਂ ਕਹਿੰਦਾ ਵੀ ਮੈਂ ਸਿਆਣਾ, ਜਿਵੇਂ ਮੈਨੂੰ ਲੱਗਿਆ ਵੀ ਜਿਹੜੀ ਸਪਰੇਅ ਹੈ ਅਤੇ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ। ਬਾਈ ਜੀ ਸਭ ਤੋਂ ਪਹਿਲਾਂ ਤਾਂ ਆਪਾਂ ਜਦੋਂ ਕਣਕ ਬੀਜਦੇ ਹਾਂ, ਬੀਜਣ ਸਾਰ ਆਪਾਂ ਜਿਹੜੀ ਹੈ ਪੈਂਡੀ ਕਰਦੇ ਹਾਂ, ਖੱਟੀ ਜਿਹੀ ਦਵਾਈ ਕਹਿ ਲਓ, ਪੀਲੀ ਜਿਹੀ ਦਵਾਈ, ਸਟੰਪ ਐਕਸਟਰਾ ਪੈਂਡੀ, ਕਈ ਨਾਵਾਂ 'ਚ ਆਉਂਦੀ ਆ ਉਹ। ਇੱਕ 'ਤੇ ਤਾਂ ਆਪਾਂ ਕੀ ਕੀਤਾ, ਜਿਸ ਤਰ੍ਹਾਂ ਜਿੱਦੇ ਕਣਕ ਬੀਜੀ ਨਾਲ ਦੀ ਨਾਲ ਹੀ ਕਰਤੀ। ਅਤੇ ਇੱਕ ਖੇਤ 'ਚ ਆਪਾਂ ਤਜਰਬਾ ਇਹ ਕੀਤਾ ਵੀ ਜਿਹੜੀ ਜਦੋਂ ਕਣਕ ਬੀਜੀ ਨੂੰ ਹੋ ਗਏ ਸੱਤ ਅੱਠ ਦਿਨ, ਦਸ ਦਿਨਾਂ ਬਾਅਦ ਤਕਰੀਬਨ ਕਣਕ ਉੱਗਰਨ ਦੇ ਕਿਨਾਰੇ ਸੀ, ਉਦੋਂ ਕਰੀ ਵੱਟਾਂ ਵੁੱਟਾਂ ਪਾ ਕੇ ਸ਼ੌਂਕ ਨਾਲ। ਅਤੇ ਹੁਣ ਤਜਰਬਾ ਤੁਹਾਨੂੰ ਵੀ ਐਂ ਲੱਗਦਾ ਵੀ ਜਿਹੜੀ ਤੁਰਤ ਕੀਤੀ ਹੋਣੀ ਉਹ 'ਤੇ ਵੱਧ ਆਇਆ ਹੋਣਾ ਰਿਜ਼ਲਟ, ਅਤੇ ਪਰ ਰਿਜ਼ਲਟ ਜਿਹੜਾ ਆਇਆ ਉਹ ਜਿਹੜੀ ਲੇਟ ਬੀਜੀ, ਲੇਟ ਆਪਾਂ ਛਿੜਕੀ ਹੈ ਦਵਾਈ, ਜਿਹੜੀ ਦਸ ਦਿਨਾਂ ਬਾਅਦ ਛਿੜਕੀ ਹੈ ਵੱਟਾਂ ਵੁੱਟਾਂ ਪਾ ਕੇ, ਉਹਦੇ 'ਤੇ ਰਿਜ਼ਲਟ ਬਹੁਤ ਵਧੀਆ ਆਇਆ ਦਵਾਈ ਦਾ। ਕਹਿਣ ਦਾ ਭਾਵ ਵੀ ਦਵਾਈ ਆਪਾਂ ਨੂੰ ਮੇਰੇ ਹਿਸਾਬ ਨਾਲ ਵੀ ਤੁਰਤ ਨਹੀਂ ਛਿੜਕਣੀ ਚਾਹੀਦੀ, ਜਿਸ ਤਰ੍ਹਾਂ ਕਣਕ ਬੀਜਣ ਸਾਰ ਹੀ ਆਪਾਂ ਛਿੜਕ ਦਿੰਦੇ ਹਾਂ। ਅਤੇ ਬਾਕੀ ਤੁਹਾਡਾ ਤਜਰਬਾ ਹੋਰ ਵੀ ਹੋ ਸਕਦਾ, ਪਰ ਮੈਂ ਇਹ ਤਜਰਬਾ ਐਤਕੀ ਪੂਰਾ ਦੇਖ ਲਿਆ, ਪਿਛਲੇ ਸਾਲ ਵੀ ਦੇਖਿਆ ਸੀ, ਐਤਕੀ ਵੀ ਪੂਰਾ ਤਜਰਬਾ ਆਪਾਂ ਨਿਚੋੜ ਕੱਢ ਲਿਆ। ਜਿਹਦੇ ਤਾਂ ਆਪਾਂ ਬਾਅਦ 'ਚ ਦਵਾਈ ਛਿੜਕੀ ਹੈ ਉਹ 'ਤੇ ਘੱਟ ਆ। ਦੇਖੋ ਗੁੱਲੀ ਡੰਡਾ, ਇਹ 'ਤੇ ਤੁਰਤ ਛਿੜਕੀ ਸੀ, ਇੱਧਰਲੀ ਕਣਕ 'ਤੇ ਆਪਾਂ ਬਾਅਦ 'ਚ ਛਿੜਕੀ ਹੈ ਤਕਰੀਬਨ ਦਸ ਦਿਨਾਂ ਬਾਅਦ, ਇਹਦੇ 'ਚ ਆਪਾਂ ਨਾਲ ਦੀ ਨਾਲ ਛਿੜਕੀ ਹੈ ਦਵਾਈ ਅਤੇ ਫਰਕ ਪੂਰਾ ਨਜ਼ਰ ਆ ਰਿਹਾ। ਇਸ ਤਰ੍ਹਾਂ ਤਾਂ ਮੈਂ ਨਹੀਂ ਕਹਿੰਦਾ ਵੀ ਮੈਂ ਸੌ ਪਰਸੈਂਟ ਹੀ ਹੱਲ ਕਰ ਲਿਆ, ਪਰ ਜਿੰਨਾ ਕੁ ਮੈਂ ਤਜਰਬਾ ਕੀਤਾ ਉਹ ਤੁਹਾਡੇ ਨਾਲ ਸਾਂਝਾ ਕਰਦਾ। ਅਤੇ ਬਾਕੀ ਆਹ ਦੇਖੋ ਕਣਕ ਤੁਸੀਂ ਦੇਖ ਸਕਦੇ ਹੋ ਜਿਹੜਾ ਫਰਕ ਹੈ।
ਕਿਉਂਕਿ ਬਾਈ ਜੀ ਗੁੱਲੀ ਡੰਡਾ ਬਹੁਤ ਜਿਹੜਾ ਆਪਣੇ ਪਹਿਲੀ ਗੱਲ ਤਾਂ ਦੇਖਣ ਨੂੰ ਹੀ ਭੈੜਾ ਲੱਗਦਾ, ਅਤੇ ਨੰਬਰ ਦੋ 'ਤੇ ਫਿਰ ਇਹ ਕਣਕ ਡੇਗਣ 'ਚ ਵੀ ਇਹਦਾ ਯੋਗਦਾਨ ਹੈ, ਜੋ ਕਣਕ ਡਿੱਗਦੀ ਵੀ ਇਹਦੇ ਕਾਰਨ ਹੈ। ਅਤੇ ਬਾਕੀ ਝਾੜ ਤਾਂ ਬਾਈ ਜੀ ਘਟਦਾ ਹੀ ਘਟਦਾ। ਕਈ ਲੋਕ ਇੱਕਦਮ ਜਦੋਂ ਖੇਤ ਜਾਂਦੇ ਆ, ਕਿਉਂਕਿ ਪਹਿਲਾਂ ਇਹ ਗੁੱਲੀ ਡੰਡਾ ਆਪਾਂ ਨੂੰ ਕਣਕ ਹੀ ਲੱਗਦਾ, ਅਤੇ ਜਦੋਂ ਇਹ ਸਿੱਟੇ ਜਿਹੇ ਕੱਢਿਆ ਹੁੰਦਾ ਤਾਂ ਘਬਰਾ ਜਿਹਾ ਜਾਂਦਾ ਵੀ ਹੁਣ ਕੀ ਕਰੀਏ। ਬਾਕੀ ਬਾਈ ਜੀ ਹੁਣ ਆਪਾਂ ਕੁਛ ਨਹੀਂ ਕਰ ਸਕਦੇ, ਹੁਣ ਤਾਂ ਜਦੋਂ ਚਿੜੀ ਖੇਤ 'ਚ ਉੱਗੀ ਤਾਂ ਪਛਤਾਉਣ ਦਾ ਕੋਈ ਫਾਇਦਾ ਨਹੀਂ ਗਾ। ਆਪਾਂ ਪਹਿਲਾਂ ਹੀ ਹੱਲ ਕਰ ਸਕਦੇ ਹਾਂ ਇਹਦਾ। ਕਣਕ ਬੀਜਣ ਤੋਂ ਬਾਅਦ ਆਪਾਂ ਦਵਾਈ ਜਿਵੇਂ ਮੈਂ ਦੱਸਿਆ ਉਸ ਤਰੀਕੇ ਨਾਲ ਘੱਟੋ ਘੱਟ ਤੁਸੀਂ ਤਜਰਬਾ ਕਰਕੇ ਦੇਖੋ, ਕਿਉਂਕਿ ਮੈਂ ਤਾਂ ਤਜਰਬਾ ਕੀਤਾ, ਤਜਰਬਾ ਸਫਲ ਰਿਹਾ। ਅਤੇ ਅਗਾਂਹ ਨੂੰ ਵੀ ਆਪਾਂ ਇਸੇ ਤਰੀਕੇ ਨਾਲ ਹੀ ਸਾਰੀ ਦੀ ਸਾਰੀ ਦਵਾਈ ਡੇਢ ਲੀਟਰ ਕਿੱਲੇ ਦੇ ਹਿਸਾਬ ਨਾਲ ਕਣਕ ਬੀਜਣ ਤੋਂ ਦਸ ਦਿਨ ਬਾਅਦ ਛਿੜਕਾਂਗੇ। ਅਤੇ ਆਪਾਂ ਦਵਾਈ ਛਿੜਕਣ ਵੇਲੇ ਵੀ ਬਾਈ ਜੀ ਵੀਡੀਓ ਪਾਵਾਂਗੇ। ਅਤੇ ਬਾਕੀ ਵੀਡੀਓ ਸ਼ੇਅਰ ਜ਼ਰੂਰ ਕਰਦਿਆ ਕਰੋ ਅਤੇ ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ ਜੀ।